ਹਾਂਜੀ ਦੋਸਤੋ, ਅੱਜ ਆਪਾਂ ਖੜੇ ਹਾਂ ਬਾਰਾਦਰੀ। ਇੱਥੇ ਲੱਗਿਆ ਹੋਇਆ ਹੈ flower show. ਆਪਾਂ ਤੁਹਾਨੂੰ ਉਹ flower show ਦਿਖਾਉਂਦੇ ਹਾਂ, ਕੀ ਕੀ ਉਸ ਵਿੱਚ ਲੈ ਕੇ ਆਏ ਨੇ ਪਾਰਟੀਸਪੈਂਟ ਆਪਣੇ ਫਲਾਵਰਸ ਤੇ ਕਿਸ ਨੂੰ ਮਿਲੀ ਹੈ ਫਸਟ, ਸੈਕੰਡ, ਥਰਡ ਪੋਜੀਸ਼ਨ। ਇੱਧਰਲੇ ਪਾਸੇ ਖਾਣੇ ਦੇ ਸਟਾਲ ਲੱਗੇ ਹੋਏ ਨੇ। ਦੇਖੋ, ਸੋਇਆ ਚਾਪ ਹੈ ਤੇ ਹੋਰ ਖਾਣ ਲਈ ਵੱਖ-ਵੱਖ ਆਈਟਮਸ ਨੇ। ਤੇ ਇੱਧਰ ਦੇਖੋ, ਪੂਰੀ ਤਰ੍ਹਾਂ ਸਜਾਵਟ ਕੀਤੀ ਗਈ ਹੈ। ਦੇਖੋ, ਊੜਾ ਐੜਾ ਲਿਖਿਆ ਗਿਆ ਹੈ, ਦੇਖੋ। ਤੇ ਇਹ ਦੇਖੋ, ਇਹ ਉਹ ਫਲਾਵਰਸ ਨੇ ਜਿਸ ਦਾ ਇਹ ਸ਼ੋਅ ਲੱਗਿਆ ਹੈ। ਇਹ ਦੇਖੋ,
ਸਰਕਾਰੀ ਬਾਰਾਦਰੀ ਬਾਗ ਪਟਿਆਲਾ, ਦੂਜਾ ਇਨਾਮ।
Flower show. ਇੱਧਰ ਅਸੀਂ ਤੁਹਾਨੂੰ ਸਟਾਲਸ ਦਿਖਾਉਂਦੇ ਹਾਂ। ਇਹ ਦੇਖੋ, ਕਿਵੇਂ ਫਲਾਵਰਸ ਦੇ ਨਾਲ ਲੋਕ ਫੋਟੋਆਂ ਲਹਾ ਰਹੇ ਨੇ। ਇਹ ਦੇਖੋ, ਇਹ ਮਾਈਲਸਟੋਨ ਦੇ ਬੱਚੇ ਲੈ ਕੇ ਆਏ, ਦੇਖੋ ਇਹ।
ਸਰਕਾਰੀ ਬਾਰਾਦਰੀ ਬਾਗ
ਤੇ ਇਹ ਦੇਖੋ, ਇਹ ਹੈ ਜੀ ਫਸਟ ਪ੍ਰਾਈਜ਼ ਇਸ ਨੂੰ ਮਿਲਿਆ ਹੈ।
ਕਲਾਸ ਬੀ
ਇਹ ਦੇਖੋ ਜੀ, ਇਹ ਸੈਕੰਡ ਪ੍ਰਾਈਜ਼ ਆਇਆ ਹੈ ਇਸ ਦਾ। ਤੇ ਆਪਾਂ ਦੇਖੋ ਅੱਗੇ ਆਰਗੈਨਿਕ ਚੀਜ਼ਾਂ ਵੱਲ ਚੱਲਦੇ ਹਾਂ ਜੀ। ਦੇਖੋ, ਇਹ ਸਾਰੀਆਂ ਆਰਗੈਨਿਕ ਚੀਜ਼ਾਂ ਬਣੀਆਂ ਹੋਈਆਂ ਨੇ।
ਨਹੀਂ ਮੈਮ, ਨਹੀਂ, ਇਹ 80 ਤ੍ਰਿਫਲਾ ਹੈ, 500, 450।
ਅੱਗੇ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਇਹ ਸਭ ਕੁਝ ਆਰਗੈਨਿਕ ਬਣਾਇਆ ਗਿਆ ਹੈ। ਦੇਖੋ, ਇਹ ਆਟੇ ਦੇ ਨੇ ਜੀ ਮਟਰ। ਇਹ ਦੇਖੋ, ਅਮਰੂਦਾਂ ਦੀ ਹੈ ਜੀ ਮਿੱਠੀ ਚਟਨੀ। ਤੇ ਦੇਖੋ, ਇਹ ਪਾਏ ਹੋਏ ਨੇ ਅਚਾਰ। ਇਹ ਦੇਖੋ, ਇਹ ਹੈ ਜੀ ਗੁੜ ਤੇ ਸ਼ੱਕਰ।
ਫਤਿਹ ਫਲੋਰਿਸਟ
ਇਹ ਦੇਖੋ, ਇੱਧਰ ਹੈ ਹਨੀ।
Kaur, public college Samana,
ਇਹ ਦੇਖੋ, ਇੱਧਰ ਮਸਾਲੇ ਰੱਖੇ ਹੋਏ ਨੇ।
ਸਾਡਾ ਕਹਿ ਲਓ ਫਾਈਨੈਸਟ ਹਨੀ ਆਇਆ ਦਾ, ਇਹ ਸਾਡਾ ਹੈਗਾ ਵਾਈਟ ਹਨੀ। ਨਾਰਮਲ ਹਨੀ ਨਾਲੋਂ ਮੈਮ ਇੱਕ ਤਾਂ ਇਹਦਾ ਟੇਸਟ ਵੀ ਡਿਫਰੈਂਟ ਹੋਊਗਾ ਐਂਡ ਇਹਦੇ ਬੈਨੀਫਿਟਸ ਵੀ ਹੋਰ।
ਇਹ ਸਾਰੇ ਮਸਾਲੇ ਨੇ ਜੀ।
Miss Gurkirat Kaur, ਮਕਾਨ ਨੰਬਰ 34, Patiala,
ਇਹ ਦੇਖੋ, ਇਹ ਵੀ ਘਰੇ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ, ਜਿਹਦੇ ਵਿੱਚ ਸਰ੍ਹੋਂ ਦਾ ਤੇਲ ਹੈ ਤੇ
ਵਿਦਆਊਟ ਤੇਲ ਤੋਂ ਹੈ ਇਹ, ਫਰਾਈਡ ਨਹੀਂ ਹੈਗੀ, ਰੋਸਟਡ ਹੈ।
ਇਹ ਦੇਖੋ, ਮੈਮ ਦੱਸ ਰਹੇ ਹੈ ਸਾਰਾ ਕੁਝ ਰੋਸਟਡ ਹੈ, ਫਰਾਈਡ ਨਹੀਂ ਹੈ ਜੀ ਇਹ।
ਆ ਦੇਖੋ, ਇਹ 100% ਰੋਸਟਡ ਹੈ।
ਦੋਨਾਂ ਚੋਂ ਇੱਕ
ਤੇ ਪੋਜ਼ਿਟਿਵ ਕਿਹੜੇ ਦਿੰਦੇ ਪੰਜੇ? ਜਿਵੇਂ ਤਿੰਨ ਤਰ੍ਹਾਂ ਦੇ ਗ੍ਰੇਨ।
100% ਇਹ ਰੋਸਟਡ ਹੈ ਜੀ।
ਨਹੀਂ ਮੈਮ, ਇਹ ਜੈਪੁਰ ਰਾਜਸਥਾਨ ਦੀ ਕੰਪਨੀ ਹੈ। ਇਹ ਜੈਪੁਰ ਰਾਜਸਥਾਨ ਦੀ ਕੰਪਨੀ।
ਫਿਰ ਦੂਜਾ ਫਲਾਵਰ ਸਰਕਾਰੀ ਬਾਲ
ਇਹ ਦੇਖੋ, ਇਹ ਹੈ ਪ੍ਰੋਜੈਕਟ ਜਿਸ ਦੇ ਨਾਲ ਆਪਾਂ ਪਾਣੀ ਜਿਹੜਾ ਹੈਗਾ ਉਹ ਬਚਾ ਸਕਦੇ ਹਾਂ।
आपके पास पेमेंट है कि मैं इनसे लूँ? आई बेटा ਇਹਨੂੰ
ਇਹ ਦੇਖੋ,
ਹਾਂਜੀ, ਸਰਕਾਰੀ ਫਲਾਵਰ ਨਰਸਰੀ ਦਾ ਪਹਿਲਾ ਨਾਮ ਹੈ ਡਾਕਟਰ ਸਿਮਰਜੀਤ ਕੌਰ।
900।
ਅੱਗੇ ਚੱਲਦੇ ਹਾਂ ਜੀ ਆਪਾਂ। ਇਹ ਦੇਖੋ ਜੀ, ਇਹ ਸੈਲਫ ਹੈਲਪ ਗਰੁੱਪ ਵੱਲੋਂ ਇਹ ਤਿਆਰ ਕੀਤਾ ਗਿਆ ਹੈ ਜੀ।
ਦੇਵਨਾ ਮੰਗਲਾ,
करौंदे का अचार दिख रहा।
ਮਕਾਨ ਨੰਬਰ 15 A, defence colony Patiala, class C, consolation prize.
ਇਹ ਦੇਖੋ, ਇਹ ਆਮਲੇ ਦਾ ਜੂਸ ਕੀਤਾ ਹੋਇਆ ਤਿਆਰ। ਇਹ ਦੇਖੋ,
Devi Mangla,
ਰੋਜ਼ ਦਾ ਜਿਹੜਾ ਹੈਗਾ ਉਹ ਸ਼ੁਕੈਸ਼ ਬਣਾਇਆ ਹੋਇਆ ਹੈ।
Devna Mangla and again Devna Mangla ji, first prize.
ਇਹ ਦੇਖੋ,
ਪਹਿਲਾ ਕੰਸੋਲੇਸ਼ਨ ਹੈ, ਸੈਕੰਡ ਫਸਟ ਹੈ।
ਇਹ ਫਲਾਵਰਸ ਨੇ ਜੀ ਤੇ ਇਹਨਾਂ ਦੇ ਬੀਜ ਦੇਖੋ ਇੱਧਰ ਲਗਾਏ ਗਏ ਨੇ।
ਇਹ ਕਲਾਸ ਸੀ, ਕਲਾਸ ਡੀ।
ਤੁਸੀਂ ਇੱਥੋਂ ਬੀਜ ਜਿਹੜੇ ਹੈਗੇ ਆ ਉਹ ਲੈ ਸਕਦੇ ਹੋ।
ਹਰਪ੍ਰੀਤ ਕੌਰ, 275 ਫੁਲਕੀਆਂ ਕਲੇ ਪਟਿਆਲਾ, ਕਲਾਸ ਡੀ, ਦੂਜਾ ਨਾਮ ਹਰਪ੍ਰੀਤ ਕੌਰ।
ਇਹ ਕਲੈਕਟ ਕਰ ਰਹੇ ਨੇ ਬੀਜ ਇੱਥੋਂ। ਇਹ ਦੇਖੋ, ਇਹ ਹੱਥ ਨਾਲ ਘਰੇ ਪਿੰਨੀਆਂ ਤਿਆਰ ਕੀਤੀਆਂ ਹੋਈਆਂ ਨੇ, ਬਿਸਕੁਟ ਤਿਆਰ ਕੀਤੇ ਹੋਏ ਨੇ ਜੀ।
ਸਰਕਾਰੀ ਬਾਰਾਦਰੀ ਬਾਗ, ਦੂਜਾ ਨਾਮ, ਕਲਾਸ ਡੀ, ਸਰਕਾਰੀ ਬਾਰਾਦਰੀ ਬਾਗ, ਦੂਜਾ ਨਾਮ।
ਵਰਮੀ ਕੰਪੋਸਟ ਖਾਦ ਤਿਆਰ ਕੀਤੀ ਗਈ ਹੈ।
ਹਰਮਿੰਦਰ ਸਿੰਘ, ਮਕਾਨ ਨੰਬਰ 275 ਫੁਲਕੀਆਂ ਕਲੇ,
ਤੇ ਇਹ ਦੇਖੋ, ਇਹ ਹੈ ਸ਼ਹਿਦ।
ਕੰਸੋਲੇਸ਼ਨ ਪ੍ਰਾਈਜ਼,
ਹੈ ਕੀ ਚੀਜ਼ ਹੈ ਇਹ? ਆਲੂ ਦੇ ਬੀਜ।
ਕਲਾਸ ਡੀ।
ਇਹ ਦੇਖੋ ਜੀ, ਇਹ ਨੇ ਜੀ ਆਲੂ ਦੇ ਬੀਜ। ਦੇਖੋ, ਇਹ ਹੈ ਇਹਨਾਂ ਨੇ ਪ੍ਰਦਰਸ਼ਿਤ ਕੀਤਾ ਹੋਇਆ ਹੈ।
ਮੈਮ, ਇੱਦਾਂ ਸੇਲ ਲਈ ਨਹੀਂ ਹੈਗੇ, ਤੁਹਾਨੂੰ ਕੰਟੈਕਟ ਕਰਨਾ ਪਏਗਾ। ਹਾਂਜੀ।
ਤੁਸੀਂ ਇਸ ਪਤੇ ਤੇ ਇਹਨਾਂ ਨਾਲ ਦੇਖੋ ਕੰਟੈਕਟ ਕਰ ਸਕਦੇ ਹੋ।
ਡਾਕਟਰ ਸਵਰਨ ਸਿੰਘ ਡਾਕਟਰ ਸਵਰਨ ਸਿੰਘ, ਸਾਰਿਆਂ ਦਾ ਜਿਹੜਾ ਇੱਥੇ ਚਾਰਜ ਲੈਣ ਲਈ ਬਹੁਤ ਬਹੁਤ।
ਇਹ ਹੈ ਜੀ ਇਹਨਾਂ ਦਾ ਪਤਾ। ਇਹ ਦੇਖੋ, ਇੱਥੇ ਕਿਸਾਨ ਹੱਟ ਵਾਲਿਆਂ ਨੇ ਵੀ ਇਹ ਆਪਣੀ ਇੱਕ ਦੁਕਾਨ ਲਗਾਈ ਹੋਈ ਹੈ ਤੇ ਜਿਹਦੇ ਵਿੱਚ ਦੇਖੋ ਇਹ ਮਿਲਟਸ ਨੇ ਜਿਨ੍ਹਾਂ ਦੇ ਇਹ ਆਟੇ ਤਿਆਰ ਕਰਦੇ ਨੇ ਜੀ, ਤੇ ਉਹਨਾਂ ਤੋਂ ਹੀ ਬਿਸਕੁਟ ਵਗੈਰਾ, ਬਿਸਕੁਟ ਤਿਆਰ ਕੀਤੇ ਜਾਂਦੇ ਨੇ।
ਬਿਸਕਿਟਸ ਤਿਆਰ ਕੀਤੇ ਜਾਂਦੇ ਆ।
ਦੇਖੋ,
ਕੋਦਰੇ ਦੀ ਖੀਰ ਬਣਾਈ ਗਈ ਹੈ।
ਇਹ ਦੇਖੋ ਕੋਦਰੇ ਦੀ ਖੀਰ ਹੈ ਇਹ ਜੀ। ਤੇ ਇਹ ਹੈ ਇਹਨਾਂ ਦਾ ਦੇਖੋ ਐਡਰੈਸ, ਤੁਸੀਂ ਇੱਥੋਂ ਜਾ ਕੇ ਇਹ ਚੀਜ਼ਾਂ ਖਰੀਦ ਸਕਦੇ ਹੋ। ਇਹ ਦੇਖੋ,
ਇਹ ਜੰਮਿਆ ਹੋਇਆ ਖਾਣ ਚ ਫਾਇਦੇਦਾਰ ਆ।
ਇਹ ਦੇਖੋ, ਇਹ ਇੱਧਰ ਹੈ ਸ਼ਹਿਦ
ਹਾਂ ਜੀ, ਹਾਂ, ਕੋਲਣ ਦਾ ਵੀ
ਤੇ ਇਹ ਹੈ ਜੀ ਸ਼ੱਕਰ।
ਇਹ 250 ਦਾ ਅੱਧਾ ਕਿਲੋ ਜੀ, ਅੱਧਾ ਕਿਲੋ ਇਹ ਵੀ 250।
ਇੱਧਰ ਦੇਖੋ, ਘੱਗਾ ਫਾਰਮ ਦੀ ਇੱਕ ਸਟਾਲ ਲੱਗੀ ਹੋਈ ਹੈ। ਦੇਖੋ, ਸਾਰਾ ਕੁਝ ਆਰਗੈਨਿਕ
ਵੈਰਾਈਟੀ
ਇਹ ਵੀਰਵਾਰ ਇੱਥੇ ਬਾਰਾਦਰੀ ਚ ਵੀ ਦਿੰਦੇ ਆ ਕਿ ਜਿੱਥੇ ਬੱਚੇ ਸਕੇਟਿੰਗ ਕਰਦੇ ਆ ਸਾਹਮਣੇ ਪਾਰਕ 'ਚ।
ਫਸਲਾਂ ਨੇ। ਬਾਰਾਂਦਰੀ 'ਚ ਜਿੱਥੇ ਬੱਚੇ ਸਕੇਟਿੰਗ ਕਰਦੇ ਆ, ਹਰ ਵੀਰਵਾਰ ਨੂੰ ਉੱਥੇ ਵੀ ਇਹ ਸਬਜ਼ੀਆਂ ਇਹ ਦਿੰਦੇ ਨੇ।
ਕਮ ਉਹਨੂੰ ਖੁਰਾਕ ਤਾਂ ਮਿਲੇ ਨਾ ਉਨੀ, ਜਾਂ ਫਿਰ ਜਿੰਨਾ ਛੋਟਾ ਗਮਲਾ ਹੋਊਗਾ, 2-3 ਮਹੀਨਿਆਂ ਬਾਅਦ ਥੋੜੀ ਥੋੜੀ ਪਾ ਦੇ।
ਤੁਸੀਂ ਉੱਥੋਂ ਲੈ ਸਕਦੇ ਹੋ ਜੀ। ਇਹ ਹੈ ਜੀ ਦੇਖੋ ਇਹਨਾਂ ਦਾ ਪਤਾ, ਫੋਨ ਨੰਬਰ ਵੀ ਲਿਖਿਆ ਹੋਇਆ, ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਦੇਖੋ ਅਮਰੂਦਾਂ ਦੀਆਂ ਵੱਖ-ਵੱਖ ਕਿਸਮਾਂ।
ਹਿਸਾਰ ਸਫੈਦਾ ਵੈਰਾਈਟੀ ਨਹੀਂ ਮਿਲੂਗੀ। ਲਵੇ ਵੀ ਹੁਣ ਪੰਜਾਬ ਸਫੈਦਾ ਬਚਿਆ ਹੈ ਹਿਸਾਰ, ਉਹ ਤਾਂ ਪਹਿਲੇ ਹੀ ਜਿੰਨੇ ਤਿਆਰ ਹੁੰਦੇ ਪਹਿਲੇ ਹੀ ਵਿਕ
ਦੇਖੋ ਹਿਸਾਰ ਸਫੇਦਾ, ਸਵੇਤਾ,
ਆਪਣਾ ਇੱਕੋ ਚਾਹੀਦਾ।
ਇੱਕੋ ਚਾਹੀਦਾ, ਹੁਣ ਇੱਕ ਵੀ ਨਹੀਂ ਮਿਲਣਾ
ਆ ਦੇਖੋ L49
ਨਹੀਂ ਮਿਲੇਗਾ।
ਨਹੀਂ ਮਿਲੇਗਾ। ਤੁਸੀਂ ਲੋਕਲ ਹੋ?
ਆਹ ਪਟਿਆਲਾ ਤੋਂ ਹੀ ਮੈਂ ਤਾਂ।
ਪਟਿਆਲੇ।
VNR।
ਜੁਲਾਈ ਚ ਆ ਜਾਓ, ਜੁਲਾਈ ਚ ਮਿਲ ਜੂਗਾ ਜੀ, ਕਿਉਂਕਿ ਹੁਣ ਤਾਂ ਇਹਦਾ ਟਾਈਮ ਵੀ ਨਹੀਂ, ਹੁਣ ਧੁੱਪਾਂ ਪੈਣ ਲੱਗ ਗਈਆਂ ਨੇ, ਲਾਉਂਗੇ ਫਿਰ ਵੀ ਉਹਨੇ ਸੁੱਕ ਜਾਣਾ। ਹੁਣ ਤਾਂ ਪੱਤਝੜ 'ਚ ਹੀ ਲੱਗਦੇ ਆ, ਆਲੂ ਬੁਖਾਰਾ ਹੋ ਗਿਆ, ਅੰਜੀਰ।
ਤੁਸੀਂ ਇਸ ਤਰ੍ਹਾਂ ਦੇ ਜਿਹੜੇ ਬੀਜ ਇਹਨਾਂ ਤੋਂ ਲੈ ਕੇ ਲਗਾ ਸਕਦੇ ਹੋ।
ਆਪਣੇ ਹੋਰ ਕਿਹੜੇ ਫਰੂਟਸ ਦੀ ਵੈਰਾਈਟੀ ਮਿਲ ਜਾਂਦੀ ਹੈ ਇੱਥੇ? ਆਪਣੇ ਫਰੂਟ ਦੀ ਕਿਹੜੀ ਵੈਰਾਈਟੀ ਮਿਲ ਜੂਗੀ ਹੋਰ
ਫਰੂਟ ਦੀਆਂ ਉਹ ਸਾਰੀਆਂ ਵੈਰਾਈਟੀਆਂ ਮਿਲ ਜਾਂਦੀਆਂ।
ਇਸ ਟਾਈਮ ਜਿਹੜੀ ਅਵੇਲੇਬਲ ਹੋਵੇ ਆਪਣੇ ਕੋਲ?
ਹੁਣ ਆਪਣੇ ਕੋਲੇ ਆਲੂ ਬੁਖਾਰਾ ਮਿਲ ਜੂਗਾ ਜੀ, ਅੰਜੀਰ।
ਇਹ ਇਹਨਾਂ ਕੋਲ ਵੈਰਾਈਟੀਜ਼ ਅਵੇਲੇਬਲ ਨੇ ਅਮਰੂਦ ਦੀਆਂ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਅੰਗੂਰ ਗਰਮੀ ਅੰਗੂਰ ਗਰਮੀ ਸੇ
ਅੱਗੇ ਆਪਾਂ ਚੱਲਦੇ ਹਾਂ ਜੀ।
ਬਟ ਇਹ ਆ ਵੀ ਤੁਸੀਂ ਲਾ ਕੇ ਵੀ ਇੱਕ ਅੱਧਾ ਬੂਟਾ ਜਾਂ ਜੇ ਬਾਗ ਲਾਉਣਾ
ਇੱਧਰ ਬਾਗਬਾਨੀ ਵਿਭਾਗ ਨੇ ਵੀ ਆਪਣੀ ਸਟਾਲ ਲਗਾਈ ਹੋਈ ਹੈ।
ਘਰ ਵਾਸਤੇ ਪੈਂਦਾ ਨਾ ਹਿੱਸਾ ਸਫੈਦਾ।
ਦੇਖੋ ਮਸ਼ਰੂਮ,
ਜਿਵੇਂ ਹੁਣ ਕੋਈ ਵੱਡਾ
ਪੰਜਾਬ ਸਫੈਦਾ ਮਿਲੂ, ਫਿਰ
ਦੇਖੋ
ਬਾਗਬਾਨ ਕੰਮ ਕਰ ਰਿਹਾ,
ਉਹਦੀ ਕੋਈ ਉੱਡੀ ਉਹ ਨਹੀਂ।
ਇਹ ਹੈਲਪ ਵੀ ਕਰਦੇ ਨੇ ਜੇਕਰ ਤੁਸੀਂ ਕੋਈ ਫਾਰਮ ਲਗਾਉਣਾ ਹੈ
ਟਾਲੇ 'ਚ ਪੈਕਿੰਗ ਕਰਾ ਲਈਏ ਬਣਾ ਕੇ
ਇੱਥੇ ਆਪਣੀ ਨਰਸਰੀ ਜਿਹੜੀ ਹੈਗੀ, ਇਸ 'ਚ
ਮਸ਼ਰੂਮ ਦਾ।
ਹੁਣ ਤੇ, ਕਿਉਂਕਿ ਟੈਂਪਰੇਚਰ ਧੁੱਪ ਆ ਗਈ ਜ਼ਿਆਦਾ।
ਕਿਹੜੇ ਕਿਹੜੇ ਹੋਰ ਹੁੰਦੇ ਆਪਣੇ?
ਇਹ ਮਸ਼ਰੂਮ ਦੀਆਂ ਦੇਖੋ
ਸਾਰੇ ਮਿਲ ਜਾਂਦੇ ਆ
ਗਰਮੀ 'ਚ ਨਹੀਂ ਹੁੰਦੇ ਨਾ ਜੀ, ਏਸੀ ਵਾਲੇ ਪਲਾਂਟ।
ਕਿਸਮਾਂ ਨੇ। ਦੇਖੋ ਇਹ ਹੈ ਜੀ ਬਟਨ ਮਸ਼ਰੂਮ।
ਬਾਹਰ ਦੇ ਕਿਹੜੇ ਕਰਦੇ ਨੇ?
ਇਹ ਦੇਖੋ ਇਹ ਸਾਰੀਆਂ ਮਸ਼ਰੂਮ ਦੀਆਂ ਕਿਸਮਾਂ ਨੇ। ਅੱਗੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹੋਰ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ ਇਹਨਾਂ ਕੋਲ, ਫਲ ਨੇ।
ਇਹਨੂੰ ਕੱਢ ਕੇ
ਇਹ ਦੇਖੋ ਟਮਾਟਰ,
ਇਹ ਬਾਹਰਲੀ ਵੈਰਾਈਟੀ ਆ
ਸ਼ਿਮਲਾ ਮਿਰਚ, ਦੇਖੋ ਕਿੰਨੂ, ਅਮਰੂਦ ਤੇ ਇੱਧਰ ਦੇਖੋ ਸਕੈਸ਼ ਨੇ ਜੋ ਇਹਨਾਂ ਦੁਆਰਾ ਤਿਆਰ ਕੀਤੇ ਜਾਂਦੇ ਨੇ।
ਢਿੰਗਰੀ ਹੈ।
ਇਹ ਤਾਂ ਜੀ ਸੀ flower show ਦੇ ਕੁਝ ਦ੍ਰਿਸ਼ ਜੋ ਤੁਹਾਨੂੰ ਦਿਖਾਏ ਨੇ। ਇੱਧਰ ਹੈ ਜੀ ਦੇਖੋ ਸਟੇਜ, ਜਿੱਥੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਉਹਨਾਂ ਨੂੰ ਦੇਖੋ ਇਨਾਮ ਵੀ ਇੱਥੇ ਦਿੱਤੇ ਗਏ। ਇਹ ਦੇਖੋ ਅੱਗੇ ਤੁਹਾਨੂੰ ਹੋਰ ਫਲਾਵਰਸ ਦਿਖਾਉਂਦੇ ਆ। ਇਹ ਦੇਖੋ ਜੀ ਫਲਾਵਰਸ, ਜਿੱਥੇ ਫੋਟੋਆਂ ਵਗੈਰਾ ਵੀ ਕਰ ਰਹੇ ਨੇ ਸਾਰੇ। ਦੇਖੋ ਕਿੰਨੀ ਵੈਰਾਈਟੀ ਹੈ ਫਲਾਵਰਸ ਦੀ।
ਇੱਧਰ ਦੇਖੋ, ਬੱਚਿਆਂ ਲਈ ਇੱਕ ਕਾਰਨਰ ਵੀ ਤਿਆਰ ਕੀਤਾ ਗਿਆ ਹੈ, ਜਿੱਥੇ ਬੱਚੇ ਆਪਣੀ ਪ੍ਰਤਿਭਾ ਦਿਖਾ ਰਹੇ ਨੇ। ਆਹ ਦੇਖੋ, ਨਿੱਕੇ ਨਿੱਕੇ ਬੱਚੇ ਦੇਖੋ ਫਲਾਵਰਸ ਦੇ ਵਿੱਚ ਕਿਸ ਤਰ੍ਹਾਂ ਰੰਗ ਭਰ ਰਹੇ ਨੇ। ਇਹ ਦੇਖੋ ਜੀ,
ਹੈਲੋ।
ਇਹ ਹੈ ਜੀ ਬੱਚਿਆਂ ਦਾ ਕਾਰਨਰ।
ਕਿਤੇ ਕਲਰ ਮੰਮਾ ਦੇ ਕਲਰ ਨਹੀਂ ਹੈ।
ਇਹ ਦੇਖੋ, ਇਸ ਬੱਚੇ ਨੂੰ ਰੰਗ ਦਿੱਤੇ ਗਏ ਨੇ। ਦੇਖੋ, ਇਸ ਬੱਚੇ ਨੇ ਹੁਣ ਇਸ ਫਲਾਵਰ ਦੇ ਵਿੱਚ ਰੰਗ ਭਰਨੇ ਨੇ। ਇਹ ਦੇਖੋ, ਬੱਚਾ ਚੂਜ਼ ਕਰ ਰਿਹਾ ਵੀ ਕਿਹੜਾ ਰੰਗ ਉਹ ਭਰੇ। ਇਹ ਦੇਖੋ ਜੀ,
ਦੇਖੇ ਅੰਕਲ ਦੇ ਨੇ ਸਿੱਧੇ ਰੱਖ।
ਤੇ ਇੱਧਰਲੇ ਪਾਸੇ ਖਾਣ ਪੀਣ ਦੀਆਂ ਦੇਖੋ ਸਟਾਲਸ ਲੱਗੀਆਂ ਹੋਈਆਂ ਨੇ, ਉਹ ਵੀ ਅਸੀਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਜੀ। ਦੇਖੋ, ਦਰਸ਼ਕ ਇੱਥੇ ਖਾਣੇ ਦਾ ਪੂਰਾ ਇੰਜੋਏ ਕਰ ਰਹੇ ਨੇ। ਇਹ ਦੇਖੋ,
वो जाते हैं ऐसे ऐसे करते हो कॉटन कैंडी जैसे ना, कॉटन कैंडी जैसे खा रही
ਇਹ ਦੇਖੋ, ਤਰ੍ਹਾਂ ਤਰ੍ਹਾਂ ਦੀਆਂ ਇੱਥੇ ਦੇਖੋ ਸਟਾਲਸ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਨੇ। ਆਹ ਦੇਖੋ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਉੱਪਰ ਮੱਖਣ, ਇਸ ਦਾ ਵੀ ਤੁਸੀਂ ਇੰਜੋਏ ਕਰ ਸਕਦੇ ਹੋ ਇੱਥੇ। ਆਹ ਦੇਖੋ, ਮਦਰਾਸੀ ਡੋਸੇ ਵਾਲਿਆਂ ਨੇ ਵੀ ਦੇਖੋ ਆਪਣੀ ਸਟਾਲ ਜਿਹੜੀ ਹੈਗੀ ਇੱਥੇ ਲਗਾਈ ਹੋਈ ਹੈ। ਇਹ ਦੇਖੋ, ਮਦਰਾਸੀ ਡੋਸਾ ਬਣ ਰਿਹਾ ਹੈ।
ਮੈਂ ਕਹਿੰਦੀ ਬਸ ਲਾ
ਇਹ ਸੀ ਜੀ flower show ਦੀਆਂ ਕੁਝ ਝਲਕੀਆਂ।